ਬੇਹੱਦ ਮੰਦਭਾਗਾ ਆ ਅੱਜ ਪੰਜਾਬ ਦੇ ਵਾਸਤੇ, ਕਿਉਂਕਿ ਪੰਜਾਬ ਦੇ ਕਈ ਸਾਰੇ ਨੌਜਵਾਨ ਜਿਹੜੇ ਆ USA ਦੇ ਵੱਲੋਂ ਵਾਪਸ ਭੇਜ ਦਿੱਤੇ ਗਏ। ਜਿਹੜੇ ਨੌਜਵਾਨ 40 40 50 50 ਲੱਖ ਰੁਪਈਆ ਲਾ ਕੇ ਜਿਨ੍ਹਾਂ ਜ਼ਮੀਨਾਂ ਦੇ ਉੱਤੇ ਉਹ ਵਾਹੀ ਕਰਦੇ ਸੀਗੇ, ਉਹਨਾਂ ਜ਼ਮੀਨਾਂ ਨੂੰ ਵੇਚ ਕੇ, ਕਰਜ਼ੇ ਚੱਕ ਕੇ, ਵਿਆਜ ਦੇ ਉੱਤੇ, ਮੋਟੇ-ਮੋਟੇ ਵਿਆਜਾਂ ਉੱਤੇ ਕਰਜ਼ੇ ਚੱਕ ਕੇ ਉਹਨਾਂ ਨੇ ਭੇਜਿਆ ਸੀਗਾ, ਤਾਂ ਅੱਜ ਉਹਨਾਂ ਨੌਜਵਾਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਅਜਿਹੀ ਇੱਕ ਪਿੰਡ ਜੜੌਤ ਪੈਂਦਾ ਆ, ਅੰਬਾਲੇ ਦੇ ਬਿਲਕੁਲ ਨਾਲ ਪਿੰਡ ਆ, ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇਹ ਪਿੰਡ ਪੈਂਦਾ। ਤਾਂ ਉਸ ਘਰ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਜਾਵਾਂਗੇ। ਸਰਕਾਰ ਕੋਲੋਂ ਅਪੀਲ ਵੀ ਕਰਦੇ ਕਿ ਇਹਨਾਂ ਦੀ ਬਾਂਹ ਫੜਨੀ ਚਾਹੀਦੀ, ਆਮ ਲੋਕਾਂ ਨੂੰ ਵੀ ਹੋ ਸਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ, ਕਿਉਂਕਿ ਇੱਕੋ ਇੱਕ ਇਹਨਾਂ ਦਾ ਪੁੱਤ ਹੈ ਜਿਨ੍ਹਾਂ ਨੂੰ ਇਹਨਾਂ ਨੇ ਬਾਹਰ ਭੇਜਿਆ ਸੀਗਾ, ਜਿਹੜਾ USA ਦੇ ਉਸ ਆਰਮੀ ਪਲੇਨ ਦੇ ਵਿੱਚ, ਆਰਮੀ ਦੇ ਜਹਾਜ਼ ਦੇ ਵਿੱਚ ਵਾਪਸ ਤੋਰ ਦਿੱਤਾ ਗਿਆ ਹੈ। ਹਾਲਾਂਕਿ ਪੰਜਾਬ ਦੇ ਦੱਸਿਆ ਜਾ ਰਿਹਾ ਕਿ 30 ਨੌਜਵਾਨ ਨੇ, ਪਰ ਹਜੇ ਜਿਸ ਤਰੀਕੇ ਦੇ ਨਾਲ ਖਬਰ ਨਿਕਲ ਕੇ ਸਾਹਮਣੇ ਆਈ ਕਿ 18,000 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ, ਤਾਂ ਉਹਨਾਂ ਵਿੱਚ ਕਿਹੜੇ ਅਜਿਹੇ ਕਈ ਸਾਰੇ ਨੌਜਵਾਨ ਹੋਣਗੇ। ਤਾਂ ਇਹ ਨੌਜਵਾਨ ਜਿਸ ਦੀ ਉਮਰ ਮਹਿਜ 19 ਤੋਂ 20 ਸਾਲ ਦੱਸੀ ਜਾ ਰਹੀ ਹੈ, ਤਾਂ ਹਫ਼ਤਾ 10 ਦਿਨ ਪਹਿਲਾਂ ਹੀ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀਗਾ, 7-8 ਮਹੀਨੇ ਪਹਿਲਾਂ ਏਜੰਟ ਦੇ ਥਰੂ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਜਿਹੜੇ ਏਜੰਟ ਨੇ ਇਹਨਾਂ ਨੂੰ ਕਹਿ ਕੇ ਜਿਹੜਾ ਹੈ ਕਿਹਾ ਸੀਗਾ ਕਿ ਤੁਹਾਡੇ ਮੁੰਡੇ ਨੂੰ ਬਾਹਰ ਭੇਜ ਦਿੱਤਾ ਜਾਵੇਗਾ। ਹਾਲਾਂਕਿ ਉਸਨੇ ਆਇਲਸ ਵੀ ਕੀਤੀ ਸੀਗੀ, ਪਰ ਉਸਦੇ ਬੈਂਡ ਜਿਹੜੇ ਆ ਵੀ ਆਏ ਸੀਗੇ, ਪਰ ਉਸਦਾ ਬਾਹਰ ਦਾ ਵੀਜ਼ਾ ਨਾ ਲੱਗਣ ਕਰਕੇ ਨੌਜਵਾਨ ਨੇ ਇੱਧਰਲੇ ਪਾਸੇ ਨੂੰ ਕਦਮ ਚੁੱਕ ਲਿਆ। ਪਰ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਨੌਜਵਾਨ ਉੱਥੇ ਪਹੁੰਚਦਾ ਆ, ਤਕਰੀਬਨ 45 ਲੱਖ ਰੁਪਏ ਦੇ ਕਰੀਬ ਖਰਚਾ ਹੁੰਦਾ ਹੈ, ਪਰ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਗਰੀਬ ਜਿਹੜਾ ਪਰਿਵਾਰ ਹੈਗਾ ਆ। ਤਸਵੀਰ ਤੁਹਾਨੂੰ ਇੱਕ ਵਾਰ ਮੈਂ ਕਹੂੰਗਾ ਕੈਮਰਾਮੈਨ ਨੂੰ ਅੰਦਰ ਆ ਕੇ ਤਸਵੀਰ ਜਿਹੜੀ ਪੂਰੀ ਦਿਖਾ ਦੇਵੇ ਘਰ ਦੀ, ਕਿ ਦੇਖ ਸਕਦੇ ਹੋ ਘਰ ਜਿਹੜਾ ਬਿਲਕੁਲ ਗਰੀਬ ਹੈਗਾ ਆ। ਸਰਕਾਰ ਕੋਲੋਂ ਮਦਦ ਦੀ ਅਪੀਲ ਕਰਦੇ। ਬਹੁਤ ਹੀ ਘੱਟ ਇਹਨਾਂ ਕੋਲ ਜ਼ਮੀਨ ਸੀਗੀ, ਉਹ ਜ਼ਮੀਨ ਵੀ ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਉਹ ਜ਼ਮੀਨ ਵੇਚ ਕੇ ਉਹੀ ਕਰਜ਼ਾ ਇਹਨਾਂ ਨੇ ਜਾਂ ਥੋੜ੍ਹਾ ਬਹੁਤਾ ਕਰਜ਼ਾ ਲੈ ਕੇ ਇਹ ਵਿਦੇਸ਼ ਨੂੰ ਇਹਨਾਂ ਨੇ ਪੈਸੇ ਲਾਏ ਸੀਗੇ, ਤਾਂ ਕਿ ਚਲੋ ਮੁੰਡੇ ਦੀ ਜ਼ਿੰਦਗੀ ਬਣ ਜਾਵੇ, ਨਾਲ ਮਾਪਿਆਂ ਦੀ ਵੀ ਜ਼ਿੰਦਗੀ ਬਣ ਜਾਵੇ। ਹਰ ਇੱਕ ਮਾਪਿਆਂ ਨੂੰ ਇਹੀ ਉਮੀਦ ਹੁੰਦੀ ਹੈ ਕਿ ਚਲੋ ਸਾਡੇ ਬੱਚੇ ਦੀ ਜ਼ਿੰਦਗੀ ਵਧੀਆ ਬਣਨੀ ਚਾਹੀਦੀ, ਪਰ ਇਹ ਕਿਸੇ ਵੀ ਪੰਜਾਬੀ ਨੇ ਨਹੀਂ ਸੋਚਿਆ ਸੀਗਾ ਕਿ ਅਜਿਹੀ ਘਟਨਾ ਵਾਪਰ ਜਾਣੀ। ਹਾਲਾਂਕਿ ਚਲੋ ਉੱਥੇ ਜਾ ਕੇ ਨੌਜਵਾਨ ਜਿਹੜੇ ਨੌਜਵਾਨ ਉੱਥੇ ਜਾਂਦੇ ਨੇ, ਬੇਸ਼ੱਕ ਉਹ ਪੱਕੇ ਨਹੀਂ ਹੋ ਪਾਉਂਦੇ, ਕਾਫੀ ਕਾਫੀ ਸਾਲ ਉਹਨਾਂ ਨੂੰ ਕੱਚੇ ਰਹਿਣਾ ਪੈਂਦਾ, ਤਾਂ ਉਮੀਦ ਇੱਕ ਹੁੰਦੀ ਹੈ ਵੀ ਹਾਂ ਚਲੋ ਉੱਥੇ ਰਹਿ ਕੇ ਚਾਰ ਪੈਸੇ ਕਮਾ ਲੈਣਗੇ ਜਾਂ ਕਰਜ਼ਾ ਲਾਹ ਲੈਣਗੇ। ਪਰ 10 ਦਿਨ ਪਹਿਲਾਂ ਅਮਰੀਕਾ 'ਚ ਐਂਟਰੀ ਹੁੰਦੀ ਹੈ, ਤਾਂ ਉਸ ਦੇ ਬਾਅਦ ਵਾਪਸ ਇਹ ਨੌਜਵਾਨ ਨੂੰ ਭੇਜ ਦਿੱਤਾ ਜਾਂਦਾ ਹੈ। ਤਾਂ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਦੁੱਖ ਦੀ ਘੜੀ ਹੈ, ਕਿਉਂਕਿ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਗਰੀਬ ਪਰਿਵਾਰ ਹੈ, ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਇਸ ਪਰਿਵਾਰ ਦੀ ਬਾਂਹ ਵੀ ਜ਼ਰੂਰ ਫੜਨੀ ਚਾਹੀਦੀ ਹੈ। ਤਾਂ ਇਹ ਤਸਵੀਰਾਂ ਨੇ ਉਸ ਨੌਜਵਾਨ ਦੇ ਘਰ ਦੀਆਂ। ਨੌਜਵਾਨ ਦਾ ਨਾਮ ਜਿਹੜਾ ਆ ਉਹ ਪ੍ਰਦੀਪ ਸਿੰਘ ਜਿਹੜਾ ਆ ਉਹ ਦੱਸਿਆ ਜਾ ਰਿਹਾ ਹੈਗਾ, ਜਿਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ। ਜਿਹੜਾ ਨੌਜਵਾਨ ਉਸ USA ਦੀ ਜਿਹੜਾ ਪਲੇਨ ਦੇ ਵਿੱਚ, ਆਰਮੀ ਪਲੇਨ ਦੇ ਵਿੱਚ ਇੱਥੇ ਦੁਬਾਰਾ ਭਾਰਤ ਵਿੱਚ ਵਾਪਸ ਭੇਜ ਦਿੱਤਾ ਗਿਆ। ਹਾਲਾਂਕਿ ਬਹੁਤ ਸਾਰੇ ਹੋਰ ਨੌਜਵਾਨ ਨਾਲ ਆਏ ਨੇ, ਪਰ ਬਹੁਤ ਹੀ ਮੰਦਭਾਗੀ ਇਹ ਘਟਨਾ ਆ। ਤਾਂ ਪੰਜਾਬੀਆਂ ਨੂੰ ਵੀ ਅਪੀਲ ਕਰਦੇ ਆ ਕਿ ਅਜਿਹੇ ਏਜੰਟਾਂ ਤੋਂ ਬਚ ਕੇ ਰਹਿਣਾ ਚਾਹੀਦਾ ਜਿਹੜੇ ਲੱਖਾਂ ਰੁਪਏ ਲਾ ਕੇ ਜਿਹੜਾ ਇਸ ਗਲਤ ਤਰੀਕੇ ਦੇ ਨਾਲ ਬਾਹਰ ਭੇਜਦੇ ਨੇ, ਕਿਉਂਕਿ ਸਰਕਾਰ ਬਹੁਤ ਜ਼ਿਆਦਾ ਸਖਤੀ ਕਰ ਰਹੀ ਹੈ, ਤਾਂ ਲੋਕਾਂ ਨੂੰ ਵੀ ਸਾਵਧਾਨ ਰਹਿਣਾ ਚਾਹੀਦਾ ਅਜਿਹੇ ਲੋਕਾਂ ਤੋਂ। ਪਰ ਜੋ ਹੋਣਾ ਸੀ ਉਹ ਹੋ ਗਿਆ। ਜਿਹੜੇ ਇਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ ਹੈ, ਚਾਹੇ ਉਹ ਪੰਜਾਬ ਦੇ ਜਿਹੜੇ ਵੀ ਨੌਜਵਾਨ ਆ, ਤਾਂ ਉਹਨਾਂ ਦੀ ਪੰਜਾਬੀਆਂ ਨੂੰ ਵੀ ਤੇ ਖਾਸ ਕਰਕੇ ਸਰਕਾਰ ਨੂੰ ਵੀ ਬਾਂਹ ਫੜਨੀ ਚਾਹੀਦੀ, ਤਾਂ ਕਿ ਇਹਨਾਂ ਪਰਿਵਾਰਾਂ ਨੂੰ ਕੋਈ ਨਾ ਕੋਈ ਸਹਾਰਾ ਹੋ ਸਕੇ। ਉਸ ਨੌਜਵਾਨ ਨੂੰ, ਜਿਹੜਾ ਨੌਜਵਾਨ ਅਮਰੀਕਾ ਦੀ ਧਰਤੀ ਉੱਤੇ ਪੈਰ ਰੱਖ ਕੇ ਵਾਪਸ ਆ ਗਿਆ, ਉਸ ਨੂੰ ਕੁਛ ਨਾ ਕੁਛ ਹੌਸਲਾ ਮਿਲ ਸਕੇ। ਕਿਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਬਾਹਰ ਭੇਜਿਆ ਗਿਆ, ਕਿੰਨੇ ਪੈਸੇ ਲੱਗੇ ਤੇ ਜਿਹੜਾ ਕਰਜ਼ਾ ਸਿਰ ਉੱਤੇ ਚੜ੍ਹ ਚੁੱਕਿਆ ਉਹ ਕਿਸ ਤਰ੍ਹਾਂ ਉਤਰੇਗਾ, ਕਿੱਦਾਂ ਜ਼ਮੀਨਾਂ ਵੇਚ ਕੇ ਮਾਪਿਆਂ ਨੇ ਭੇਜਿਆ, ਬਹੁਤ ਹੀ ਜ਼ਿਆਦਾ ਦੁਖਦਾਈ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਹੈ, ਇਹਨਾਂ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਦੁੱਖ ਹੈ ਜੀ, ਸਾਡੇ ਪੰਜਾਬ ਦੇ ਹੀ ਭਰਾ ਆ, ਸਾਨੂੰ ਪਤਾ ਹੈ ਕਿ ਸਾਡੇ ਪਰਿਵਾਰਾਂ ਦੇ ਵਿੱਚੋਂ ਵੀ ਵਿਦੇਸ਼ ਜਾਂਦੇ ਆ ਨੌਜਵਾਨ, ਉਹਨਾਂ ਨੂੰ ਭੇਜਿਆ ਜਾਂਦਾ ਲੱਖਾਂ ਰੁਪਏ ਲਾ ਕੇ, ਪਰ ਜਦੋਂ ਅਜਿਹੀ ਗੱਲਬਾਤ ਹੁੰਦੀ ਹੈ ਤਾਂ ਬਹੁਤ ਦੁੱਖ ਲੱਗਦਾ ਆ। ਤੇ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਦੁੱਖ ਹੈ ਜੀ ਸਾਡੇ ਚੈਨਲ ਵੱਲੋਂ ਖਾਸ ਕਰਕੇ ਜੀ।
ਹਾਂਜੀ।
ਕਿੰਨਾ ਟਾਈਮ ਤੁਸੀਂ ਪਹਿਲਾਂ ਭੇਜਿਆ ਸੀਗਾ ਜੀ ਅਮਰੀਕਾ ਆਪਣੇ ਬੱਚੇ ਨੂੰ?
6-7 ਮਹੀਨੇ ਹੋ ਗਏ ਜੀ।
ਕਿੰਨੀ ਉਮਰ ਸੀਗੀ ਜੀ ਉਹਦੀ?
21 ਸਾਲ ਜੀ।
ਜੀ, ਤੇ ਕਿਸ ਤਰੀਕੇ ਨਾਲ ਭੇਜਿਆ ਸੀਗਾ, ਏਜੰਟ ਨੇ ਕੀ ਕਿਹਾ ਸੀਗਾ ਤੁਹਾਨੂੰ ਜੀ?
ਬਸ ਜੀ, ਏਜੰਟ ਨੇ तो नहीं कहा था जी भी एक महीने में पहुँचा दूंगा जी।
ਤੇ ਕਿੰਨਾ ਟਾਈਮ ਲੱਗ ਗਿਆ ਸੀ ਮਾਤਾ ਜੀ ਪਹੁੰਚਣ ਲਈ?
6 ਮਹੀਨੇ ਹੋ ਗਏ ਜੀ।
ਠੀਕ ਹੈ, 6 ਮਹੀਨਿਆਂ ਬਾਅਦ ਹੁਣ ਪਹੁੰਚਿਆ ਸੀਗਾ। ਕਿੰਨਾ ਟਾਈਮ ਪਹਿਲਾਂ ਅਮਰੀਕਾ 'ਚ ਐਂਟਰ ਹੋ ਗਿਆ ਸੀ?
15 ਦਿਨ ਪਹਿਲਾਂ ਜੀ।
ਠੀਕ ਹੈ, ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇੱਦਾਂ ਦੇ ਹਾਲਾਤ ਜਿਹੜੇ ਉੱਥੇ ਬਣ ਸਕਦੇ ਨੇ?
ਬਸ ਜੀ, ਮੈਨੂੰ ਤਾਂ ਪਤਾ ਹੀ ਨਹੀਂ ਥਾ ਜੀ ਹਾਲਾਤਾਂ ਦਾ ਜੀ। ਨਹੀਂ तो बहुत ਦਿਨ ਪਹਿਲਾਂ ਵੀਡੀਓ ਹੋ ਰਹੀ ਜੀ ਵੀ ਡਿਪੋਰਟ ਕਰਾਂਗੇ ਜੀ, ਪਰ ਏਜੰਟ ਨੇ ਤਾਂ ਨਹੀਂ ਜੀ ਬਤਾਇਆ ਜੀ।
ਤੁਸੀਂ ਏਜੰਟ ਦੇ ਨਾਲ ਫਿਰ ਗੱਲਬਾਤ ਕੀਤੀ ਕਿ ਭਾਈ ਉਹ ਡਿਪੋਰਟ ਕਰਨ ਨੂੰ ਕਹਿ ਰਹੇ ਆ, ਵੀ ਕੀ ਉੱਥੇ ਕੀ ਇਸ ਵੇਲੇ ਬਣਦਾ ਪਿਆ? ਤੁਹਾਡੀ ਗੱਲ ਹੋ ਰਹੀ ਸੀ ਤੁਹਾਡੇ ਬੱਚੇ?
तो कहते रहा था जी, डिपोर्ट नहीं कर सकता जी, भी ਊਂ ਝੂਠਾ ਰੌਲਾ।
ਜੀ।
ਹਾਂਜੀ।
ਤੇ ਕਿੰਨੇ ਕੁ ਮਾਤਾ ਜੀ ਪੈਸੇ ਕਿਵੇਂ ਤੁਸੀਂ ਲਾਏ ਸੀਗੇ, ਕਿੰਨੇ ਕੁ ਪੈਸੇ ਲੱਗ ਗਏ ਜੀ ਉੱਤੇ?
ਬਸ ਜੀ, 41-42 ਲੱਖ ਰੁਪਇਆ ਲੱਗਿਆ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ ਉਹ ਵਿਆਜ ਤੇ ਚੱਕ ਕੇ ਜਾਂ ਕਿਵੇਂ ਜੀ?
ਹਾਂਜੀ, ਵੈਸੇ ਜ਼ਮੀਨ ਵੇਚੀ ਜੀ, ਕੁਛ ਵਿਆਜ ਵਿੱਚ ਲਾਇਆ ਤਾ ਜੀ।
ਜੀ, ਤੇ ਹੁਣ ਮਾਤਾ ਜੀ ਇਸ ਵੇਲੇ ਬੱਚੇ ਦੇ ਨਾਲ ਗੱਲਬਾਤ ਹੋਈ ਹੈ ਜਾਂ ਕਿਵੇਂ ਅੰਮ੍ਰਿਤਸਰ ਪਹੁੰਚੇ ਆ ਜੀ?
ਨਾ ਜੀ, ਕੋਈ ਗੱਲ ਨਹੀਂ ਹੋਈ ਜੀ।
ਇੱਥੇ ਦੇ ਕੋਈ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਤੁਹਾਡੇ ਪਰਿਵਾਰਕ ਮੈਂਬਰ ਪਹੁੰਚੇ ਆ ਜੀ ਉੱਥੇ?
ਨਾ ਜੀ, ਬਸ ਨਿਊ ਸੁਣਿਆ ਜੀ ਵੀ ਆਪ ਛੱਡ ਕੇ ਜਾਵਾਂਗੇ ਜੀ ਉਰੇ। ਫੋਨ ਇਹ ਆਇਆ ਹੋਗਾ ਫੋਨ, ਪਤਾ ਨਹੀਂ ਜੀ ਮੈਨੂੰ ਤਾਂ।
ਜੀ, ਅੱਛਾ, ਜਦੋਂ ਤੁਹਾਡੇ ਨਾਲ ਹੁਣ ਤੱਕ ਕੋਈ ਮੁੰਡੇ ਨਾਲ ਫੋਨ ਵਗੈਰਾ ਤੇ ਗੱਲ ਨਹੀਂ ਹੋ ਰਹੀ?
ਨਾ ਜੀ, 15 ਦਿਨ ਹੋ ਗਏ ਤੇ ਜੀ ਗੱਲ ਹੋਈ ਨੂੰ ਜੀ।
ਪਰਿਵਾਰਕ ਮੈਂਬਰਾਂ 'ਚ ਮਾਤਾ ਜੀ ਕੌਣ ਕੌਣ ਹੋ ਤੁਸੀਂ?
ਬਸ ਜੀ, ਇੱਕ ਮੈਂ ਜੀ, ਉਸਕਾ ਡੈਡੀ ਆ, ਉਸਕੀ ਬੇਬੇ ਹੈ ਜੀ ਬਸ।
ਠੀਕ ਹੈ ਜੀ। ਤੇ ਤੁਸੀਂ ਮਤਲਬ ਕਿ ਜਿਸ ਤਰ੍ਹਾਂ ਤੁਸੀਂ ਜਦੋਂ ਏਜੰਟ ਦੇ ਨਾਲ ਸਟਾਰਟਿੰਗ 'ਚ ਗੱਲ ਕਰਨੀ ਸੀ, ਭੇਜਣਾ ਸੀਗਾ, ਤਾਂ ਤੁਸੀਂ ਕੋਈ ਹੋਰ ਤਰੀਕਾ ਨਾ ਸੀ ਲੱਭਿਆ ਕਿ ਉਹ ਸਟੱਡੀ ਬੇਸ ਤੇ ਚਲੇ ਜਾਂਦਾ ਜਾਂ ਹੋਰ ਕਿਸੇ ਤਰੀਕੇ?
ਬਸ ਜੀ, ਏਜੰਟ ਨੇ ਫਸਾ ਲਿਆ ਜੀ ਬੱਚਿਆਂ ਨੂੰ, ਫਿਰ ਦੂਸਰਾ ਤਰੀਕਾ ਕਹਾਂ ਜੀ। ਏਜੰਟ ਨੇ ਬਸ ਲੈ ਲਿਆ ਤਾ ਜੀ ਆਪਣੇ ਗੇਲ, ਬਸ ਉਸਕੇ ਕਹਿਣੇ ਤੇ ਚਲੇ ਗਏ ਤਾ ਜੀ।
ਤੁਸੀਂ ਫਿਰ ਤੁਸੀਂ ਉਹਦੀ ਚੰਗੇ ਤਰੀਕੇ ਨਾਲ ਕੀਤੀ ਨਹੀਂ ਪੌਣ ਛਾਣ ਵੀ ਹਾਂ ਭਾਈ ਸਹੀ ਭੇਜਦਾ ਜਾਂ ਨਹੀਂ ਭੇਜਦਾ?
ਨਾ ਜੀ, ਬਸ ਨਹੀਂ ਕਰਤਾ ਜੀ, ਸਹੀ ਭੇਜੂੰਗਾ ਜੀ।
ਜੀ ਮਾਤਾ ਜੀ।
ਵੀਜ਼ਾ ਲਵਾ ਕੇ ਭੇਜੂੰਗਾ ਵੀ।
ਜੀ ਮਾਤਾ ਜੀ, ਦੁੱਖ ਦੀ ਘੜੀ ਬਹੁਤ ਹੈ, ਪਰ ਇਸ ਵੇਲੇ ਹੁਣ ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਬਸ ਜੀ, ਹਮ ਤਾਂ ਮੰਗ ਇਹੀ ਕਰਾਂ ਜੀ ਭਗਵੰਤ ਮਾਨ ਤੇ ਜੀ ਵੀ ਜੀ ਹਮਾਰਾ ਕਰਜ਼ਾ ਮਾਫ ਕਰਨਾ ਚਾਹੀਏ, ਜੋ ਜੀ ਕਰਜ਼ਾ ਆਇਆ ਹੋਇਆ ਜੀ, ਬਸ ਹਮਾਰੇ ਬੱਚੇ ਨੂੰ ਨੌਕਰੀ ਨੌਕਰੀ ਮਿਲ ਜਾਏ ਸਰਕਾਰੀ ਜੀ।
ਕਦੇ ਮਾਤਾ ਜੀ ਸੋਚਿਆ ਸੀ ਵੀ ਅਜਿਹੀ ਘਟਨਾ ਵੀ ਵਾਪਰ ਸਕਦੀ ਹੈ, ਵੀ ਅਮਰੀਕਾ ਤਾਂ ਪਹੁੰਚ ਹੀ ਗਿਆ ਸੀਗਾ?
ਨਿਊ ਨਾ ਜੀ, ਉਹ ਨਹੀਂ ਸੋਚਿਆ ਤਾ ਜੀ ਕਦੀ।
ਤੁਸੀਂ ਕੀ ਸੋਚ ਕੇ ਭੇਜਿਆ ਸੀ ਪੁੱਤ ਨੂੰ ਬਾਹਰ?
ਬਸ ਜੀ, ਪੁੱਤ ਨੂੰ ਤਾਂ ਨਹੀਂ ਸੋਚ ਕੇ ਭੇਜਿਆ ਤਾ ਵੀ ਜੀ ਕਰਜ਼ੇ ਕੁਰਜ਼ੇ ਲਾਵੇਗਾ ਜੀ, ਜੋਨ ਸੇ ਕਰਜ਼ੇ ਚੜੇ ਵੀ ਜੀ, ਬੱਚਾ ਵੀ ਉਹੀ ਸੋਚ ਕੇ ਜਾ ਨਾ, ਗਰੀਬੀ ਨਹੀਂ ਦੇਖੂਗਾ ਜਾ ਬੱਚਾ।
ਮਾਪਿਆਂ ਨੂੰ ਚਲੋ ਇੱਕੋ ਆਸ ਉਮੀਦ ਹੁੰਦੀ ਵੀ ਸਾਡਾ ਇੱਕ ਪੁੱਤ ਹੈ, ਬਾਹਰ ਜਾ ਕੇ ਚਲੋ ਸੈੱਟ ਹੋ ਜਾਵੇ ਜਾਂ ਚਾਹੇ ਇੱਥੇ ਸੈੱਟ ਹੋ ਜਾਵੇ, ਕੋਈ ਚੰਗੀ ਨੌਕਰੀ ਕਰਨ ਲੱਗ ਪਵੇ।
हाँ जी, हाँ जी जी, वही था जी, भी वहाँ जगह भी सेट हो जाए जी, चलो।
ਜੀ, ਸੋ ਸਾਡੇ ਨਾਲ ਇੱਥੇ ਰਿਸ਼ਤੇਦਾਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੀ ਜਿਹੜੀ ਘਟਨਾਕ੍ਰਮ ਵਾਪਰਦਾ ਹੈ ਜੀ?
ਇਹ ਤਾਂ ਬਹੁਤ ਮਾੜਾ ਹੋਇਆ ਜੀ। ਚਲੋ ਬੰਦਾ ਸੋਚ ਕੇ ਹੀ ਭੇਜਦਾ ਵੀ ਚਲੋ ਬੰਦਾ ਉੱਥੇ ਜਾ ਕੇ ਕਾਮਯਾਬ ਹੋਏਗਾ, ਆਪਣੇ ਪੈਰਾਂ 'ਤੇ ਖੜ੍ਹਾ ਹੋਏਗਾ ਜੀ। ਬਾਕੀ ਹੋਇਆ ਬਹੁਤ ਮਾੜਾ ਜੀ। ਬੰਦੇ ਗਰੀਬ ਨੇ ਬਹੁਤ ਜੀ, ਜਿਹੜੀ ਮਾੜੀ ਮੋਟੀ ਜ਼ਮੀਨ ਹੈ ਸੀ ਉਹ ਵੀ ਵੇਚਤੀ, ਬਾਕੀ ਥੋੜ੍ਹਾ ਬਹੁਤ ਕਰਜ਼ਾ ਚੁੱਕ ਕੇ ਭੇਜਿਆ ਜੀ ਉਹ।
ਕਿੰਨੀ ਜ਼ਮੀਨ ਸੀ ਭਾਜੀ ਇਹਨਾਂ ਕੋਲ?
ਇਹਨਾਂ ਕੋਲ 4-5 ਕਿੱਲੇ ਸੀ ਜੀ।
ਅੱਛਾ।
ਅਤੇ ਉਹ ਵੇਚਤੇ ਜੀ। ਬਾਕੀ ਕੋਈ ਕਰਜ਼ਾ ਕੁਰਜ਼ਾ ਲਾਇਆ, ਕੁਛ ਹੋਰ ਚੱਕ ਕੇ ਕਰਜ਼ਾ ਭੇਜਤਿਆ ਜੀ।
ਇੱਕ ਤਰ੍ਹਾਂ ਮਾਤਾ ਜੀ ਕਹਿ ਸਕਦੇ ਥੋੜ੍ਹੇ ਬਹੁਤੇ ਪੈਸੇ ਜੋੜੇ ਹੋਣੇ ਆ, ਰੋਜੀ ਰੋਟੀ ਜਿਹੜਾ ਸੀਗਾ ਉਹ ਸਾਰਾ ਹੀ ਲੱਗ ਗਿਆ ਜੀ।
ना जी, जोड़े जोड़े तो कुछ नहीं है जी, जोड़ने तो एड्डी मारी हालत है नहीं जोड़ने वाले तो जी, आप घर की हालत भी देख सकते।
ਨਹੀਂ, ਉਹ ਮੈਂ ਉਹੀ ਗੱਲ ਕਰਦਾ, ਜ਼ਮੀਨ ਦੀ ਗੱਲ ਕਰਦਾ ਕਿ ਜਿਹੜੀ ਜ਼ਮੀਨ ਤੋਂ ਰੋਜੀ ਰੋਟੀ, ਘੱਟੋ ਘੱਟ ਰੋਜੀ ਰੋਟੀ ਤਾਂ ਬੰਦੇ ਦੀ ਚੱਲਦੀ ਹੈ ਜੀ।
हाँ जी, बस वही है जी, डंगर रख रखा है एक अद्धी गाय गुआ जी, थोड़े से 2-4 किले जो से हैं जी, उनमें खेती बाड़ी कर ले उसका डैडी जी, बस उससे चल रहा था जी गुजारा तो जी, बस जी।
ਤੇ ਹੁਣ ਸਰਕਾਰ ਕੋਲੋਂ ਉਮੀਦ ਹੈਗੀ ਹੈ ਕਿ ਕੋਈ ਨਾ ਕੋਈ ਹੱਲ ਹੋ ਸਕਦਾ ਜੀ?
हाँ जी, उम्मीद तो है जी, कोई ना कोई हल तो होना चाहिए जी।
ਚਲੋ ਮਾਤਾ ਜੀ, ਹਿੰਮਤ ਨਾ ਹਾਰਿਓ। ਬਹੁਤ ਸਾਰੀਆਂ ਹੋਰ ਵੀ ਘਟਨਾਵਾਂ ਵਾਪਰ ਜਾਂਦੀਆਂ, ਜ਼ਿੰਦਗੀ ਬੰਦੇ ਦੀ ਹੋਣੀ ਚਾਹੀਦੀ ਆ ਅਤੇ ਬੰਦਾ ਕੁਛ ਵੀ ਕਰ ਸਕਦਾ। ਚਲੋ ਸਰਕਾਰ ਕੋਲੋਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਆਪਾਂ ਵੱਧ ਤੋਂ ਵੱਧ ਗੱਲ ਚੱਕਾਂਗੇ ਅਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਜੇ ਮਦਦ ਕੋਈ ਹੋ ਸਕੇ ਸਰਕਾਰ ਕੋਲੋਂ ਵੀ ਹੈ ਕਿ ਇਸ ਗੱਲ ਨੂੰ ਹਾਈਲਾਈਟ ਕਰਕੇ ਜੇ ਜਾਂ ਫਿਰ ਜਿਹੜੇ ਪੰਜਾਬੀ ਇੱਧਰ ਆ ਰਹੇ ਆ ਘੱਟੋ ਘੱਟ ਉਹਨਾਂ ਦੇ ਕਰਜ਼ੇ ਵਗੈਰਾ ਮਾਫ ਹੋ ਜਾਣਾ ਹੈ ਨਾ ਜੀ।
ਜੀ, ਕਰਜ਼ੇ ਉਹਨਾਂ ਨੂੰ ਜੋ ਕਰਜ਼ੇ ਜਿਵੇਂ ਮਾਫ ਹੋਵਾਂ ਜੀ। ਹਾਂਜੀ।
ਬਾਈ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਹੋਰ ਜੀ?
ਮੈਂ ਤਾਂ ਇਹੀ ਕਹਾਂਗਾ ਜੀ, ਆ ਰਿਹਾ ਉਹਨਾਂ ਨੂੰ, ਪਲੱਸ 2 ਕੀਤੀ ਹੈ ਮੁੰਡੇ ਨੇ, ਕੋਈ ਮਾੜੀ ਮੋਟੀ ਕੋਈ ਨੌਕਰੀ ਮਿਲ ਜੇ, ਬਾਕੀ ਆਪਣਾ ਕੰਮਕਾਰ ਲੱਗੇ ਜਾਏਗਾ ਉਹ ਜੀ। ਆਹੀ ਕਹਾਂਗੇ ਜੀ।
ਸਰਕਾਰ ਕੋਲੋਂ ਭਾਜੀ ਕੀ ਮਦਦ ਦੀ ਗੁਹਾਰ ਲਗਾਏ?
ਆਹੀ ਸਰਕਾਰ ਕੋਲ ਆਹੀ ਹੈ ਜੀ ਵੀ ਬਾਕੀ ਜੋ ਕਰਜ਼ਾ ਕੁਰਜ਼ਾ ਇਹਨਾਂ ਦਾ ਮਾਫ ਕਰ ਦੇਣ, ਬੱਚੇ ਨੂੰ ਨੌਕਰੀ ਮਿਲ ਗਈ, ਕੋਈ ਮਾੜਾ ਮੋਟਾ ਕੰਮਕਾਰ ਲੱਗ ਜਾਏਗਾ, ਆਪਣਾ ਰੁਜ਼ਗਾਰ ਮਿਲ ਜਾਏਗਾ ਜੀ।
ਬੱਚੇ ਨੌਕਰੀ ਮਿਲ ਜਾਏ ਜੀ ਸਰਕਾਰੀ।
ਬਾਕੀ ਹੋਰ ਕੋਈ ਰੁਜ਼ਗਾਰ ਨਹੀਂ, ਜ਼ਮੀਨ ਵੇਚ ਚੁੱਕੇ ਨੇ।
ਬੱਚੇ ਦੇ ਨਾਲ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ?
ਹੋਈ ਹੈ ਜੀ, ਮੇਰੀ ਹੋਈ ਹੈ ਗੱਲ। ਉਹ ਕਹਿ ਰਹੇ ਵੀ ਆ ਰਹੇ ਆ, ਮੰਨ ਲਏ ਉਤਰ ਕੇ ਉੱਥੇ ਪੁੱਛ ਗਿੱਛ ਹੋ ਰਹੀ ਹੈ ਏਅਰਪੋਰਟ 'ਤੇ। ਬਾਕੀ ਦੇਖਦੇ ਹਾਂ ਕਿਵੇਂ ਆਊਗਾ। ਉਹ ਕਹਿੰਦੇ ਵੀ ਆਪ ਛੱਡ ਕੇ ਜਾਣਗੇ।
ਤੇ ਉਹਨਾਂ ਨੇ ਮੁੰਡੇ ਨੇ ਇਹ ਗੱਲ ਹੋਈ ਵੀ ਉੱਥੇ ਕਿਵੇਂ ਫੜਿਆ ਸੀ, ਕਿਵੇਂ ਗੱਲਬਾਤ ਹੋਈ?
ਨਹੀਂ, ਹੋਰ ਗੱਲਬਾਤ ਨਹੀਂ ਹੋਈ ਕੋਈ। ਵੈਸੇ ਉਹ ਕਹਿੰਦਾ ਵੀ ਅਸੀਂ ਉਤਰ ਗਏ ਵੀ ਮਤਲਬ ਹੋ ਰਹੀ ਹੈ ਪੁੱਛ ਗਿੱਛ, ਅਤੇ ਉਸ ਤੋਂ ਬਾਅਦ ਕਹਿ ਰਹੇ ਜੀ ਆਪ ਛੱਡ ਕੇ ਜਾਣਗੇ, ਉਹ ਪੁਲਿਸ ਵਾਲੇ ਆਉਣਗੇ ਨਾਲ। ਬਾਕੀ ਦੇਖਦੇ ਹਾਂ ਕੀ ਬਣਦਾ ਜੀ, ਕਿਵੇਂ ਆਊਗਾ।
ਸੋ ਇਹ ਪਰਿਵਾਰ ਹੈ ਪਿੰਡ ਜੜੌਤ ਭਾਜੀ, ਜੜੌਤ ਪਿੰਡ ਹੈ ਇਹ ਜਿੱਥੇ ਅਸੀਂ ਖੜ੍ਹੇ ਸੀ।
ਜੜੌਤ ਹੈ ਜੀ।
ਪ੍ਰਦੀਪ ਆ ਮੁੰਡੇ ਦਾ ਨਾਂ ਬਈ? ਪ੍ਰਦੀਪ ਹੈ ਮੁੰਡੇ ਦਾ ਨਾਂ, ਜਿਨ੍ਹਾਂ ਨੇ ਤਕਰੀਬਨ 7-8 ਮਹੀਨੇ ਪਹਿਲਾਂ ਭੇਜਿਆ ਸੀ ਇੱਕ ਏਜੰਟ ਦੇ ਇੱਕ ਤਰ੍ਹਾਂ, ਜਿਸ ਤਰ੍ਹਾਂ ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਨੇ ਕਿਹਾ ਕਿ ਸਾਨੂੰ ਝਾਂਸੇ 'ਚ ਹੀ ਬੱਚੇ ਨੂੰ ਵੀ ਲੈ ਲਿਆ, ਇਹਨਾਂ ਨੂੰ ਵੀ ਝਾਂਸੇ 'ਚ ਲੈ ਲਿਆ ਵੀ ਭਾਈ ਚੱਲ ਬਾਹਰ ਭੇਜ ਦੇਵਾਂ, ਕਿਉਂਕਿ ਹਰ ਇੱਕ ਨੌਜਵਾਨ ਨੂੰ ਇਹ ਹੁੰਦਾ ਕਿ ਚਲੋ ਮਾਪਿਆਂ ਦੇ ਸੁਪਨੇ ਪੂਰੇ ਕੀਤੇ ਜਾਣ। ਮਾਪਿਆਂ ਨੂੰ 50-60 ਸਾਲ ਹੋ ਗਏ ਉਹ ਕਮਾਉਂਦਿਆਂ ਨੂੰ ਅਤੇ ਮਾਪਿਆਂ ਨੂੰ ਆਪਾਂ ਸੁੱਖ ਦਈਏ ਚਾਰ ਪੈਸੇ ਕਮਾ ਕੇ, ਹੈ ਨਾ। ਪਰ ਜਦੋਂ ਅਜਿਹੀ ਹੁਣ ਘਟਨਾ ਵਾਪਰੀ ਹੈ ਤਾਂ ਹੁਣ ਇੱਕ ਤਰ੍ਹਾਂ ਨਾਲ ਸਭ ਇੱਕ ਤਰ੍ਹਾਂ ਬੇਸ਼ੱਕ ਜਿਹੜਾ ਇੱਕ ਤਰ੍ਹਾਂ ਲੱਗਦਾ ਕਿ ਖਤਮ ਸਭ ਕੁਝ ਹੋ ਗਿਆ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਇਸ ਵੇਲੇ ਜੜੌਤ ਪਿੰਡ ਦੀ, ਬਿਲਕੁਲ ਅੰਬਾਲੇ ਦੇ ਨਾਲ ਇਹ ਪਿੰਡ ਪੈਂਦਾ। ਸਰਕਾਰ ਕੋਲ ਅਪੀਲ ਪਰਿਵਾਰ ਵੱਲੋਂ ਵੀ ਕੀਤੀ ਹੈ ਤੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਕਿ ਇਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਹੈ ਕਿਸੇ ਤਰੀਕੇ ਵੀ, ਜਿਸ ਤਰੀਕੇ ਦੇ ਨਾਲ ਮਦਦ ਹੋ ਸਕਦੀ, ਜਿਸ ਤਰੀਕੇ ਨਾਲ ਪਰਿਵਾਰ ਸੁਖਾਲੇ ਹੋ ਸਕਦੇ, ਜਿਸ ਤਰੀਕੇ ਨਾਲ ਨੌਜਵਾਨ ਅਮਰੀਕਾ ਤੋਂ ਵਾਪਸ ਆਇਆ ਉਸ ਨੂੰ ਮੈਂਟਲੀ ਤੌਰ ਤੇ ਉਸੇ ਸਥਿਤੀ ਵਿੱਚ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੋਵੇਗਾ। ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro punjab tv, ਜੜੌਤ।